ਸਤਿ ਸ੍ਰੀ ਅਕਾਲ ਜੀ, ਜੈ ਹਿੰਦ ਜੀ। ਆਪਾਂ ਇਸ ਟਾਈਮ ਖੜ੍ਹੇ ਹਾਂ ਪਿੰਡ ਕਿਸ਼ਨਪੁਰਾ ਵਿਖੇ, ਜਿੱਥੇ ਕਿ ਟਾਵਰ, ਜਿਹੜੇ ਬਿਜਲੀ ਦੇ ਵੱਡੇ ਟਾਵਰ ਡਿੱਗੇ ਸੀ ਅਤੇ ਪਿਛਲੇ 3 ਦਿਨਾਂ ਤੋਂ ਜ਼ੀਰਕਪੁਰ ਵਿਖੇ ਬਿਜਲੀ ਨਹੀਂ ਹੈ। ਤੇ ਜਿਹੜੇ ਅਫਸਰ ਹੈ, ਉਹਨਾਂ ਦਾ ਕਹਿਣਾ ਕਿ ਅੱਜ ਸ਼ਾਮ ਤੱਕ ਜਿਹੜੀ ਬਿਜਲੀ ਆ ਜਾਵੇਗੀ, ਪਰ ਮੌਕੇ ਦੇ ਹਾਲਾਤ ਜਿੱਦਾਂ ਦਿਖ ਰਹੇ ਆ, ਉਸ ਨਾਲ ਨਹੀਂ ਲੱਗਦਾ ਕਿ ਅੱਜ ਵੀ ਬਿਜਲੀ ਆਉਣ ਦੇ ਕੋਈ ਆਸਾਰ ਹਨ। ਤੇ ਜਿਹੜੇ ਇਹ ਟਾਵਰ ਲਗਾਏ ਗਏ ਆ, ਅਫਸਰ ਦਾ ਕਹਿਣਾ ਕਿ ਜਿਹੜੇ ਇਹ ਟਾਵਰ ਆਰਜੀ ਤੌਰ ਤੇ ਟਾਵਰ ਲਗਾਏ ਗਏ ਆ, ਇਹ ਕੈਨੇਡੀਅਨ ਟਾਵਰ ਹੈ ਜਿਹੜੇ ਕਾਫੀ ਮਜ਼ਬੂਤ ਹੈ ਤੇ ਇਹ ਬਿਜਲੀ ਦੀ ਜਿਹੜੀ ਤਾਰਾਂ, ਇਹਨਾਂ ਦਾ ਭਾਰ ਸਹਾਰ ਸਕਦੇ ਆ। ਇਹ ਟਾਵਰ ਆ ਜਿਹੜਾ ਡਿੱਗ ਗਿਆ ਸੀ ਹਵਾ ਆਉਣ ਨਾਲ। ਪਰਸੋਂ ਜਿਹੜੀ ਹਵਾ ਆਈ ਸੀ ਬੁੱਧਵਾਰ ਨੂੰ, ਕਾਫੀ ਤੇਜ਼ ਹਨੇਰੀ ਆਈ ਸੀ, ਉਹਦੇ 'ਚ ਜਿਹੜਾ ਟਾਵਰ ਜਿਹੜਾ ਡਿੱਗ ਗਿਆ ਸੀ। ਤੇ ਜਿਹੜਾ ਬਿਜਲੀ ਕਰਮਚਾਰੀ ਆ, ਉਹ ਇਸ ਤੇਜ਼ ਹਵਾ 'ਚ ਵੀ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ। ਤੁਸੀਂ ਦੇਖ ਸਕਦੇ ਹੋ ਉੱਪਰ ਕਾਫੀ ਉੱਚੇ ਟਾਵਰ ਤੇ ਜਿਹੜੇ ਬਿਜਲੀ ਉੱਪਰ ਕਰਮਚਾਰੀ ਜਿਹੜੇ ਇਹਨਾਂ ਟਾਵਰਾਂ ਦੇ ਉੱਪਰ ਚੜ੍ਹ ਕੇ ਕੰਮ ਕਰ ਰਹੇ। ਹਾਲਾਂਕਿ ਮੌਸਮ ਹੈ ਜਿਹੜਾ ਬਹੁਤ ਖਰਾਬ ਹੈ ਤੇ ਹਵਾ ਬੜੀ ਤੇਜ਼ ਚੱਲ ਰਹੀ ਹੈ ਤੇ ਬਰਸਾਤ ਵੀ ਪੈ ਰਹੀ ਹੈ, ਤੇ ਜਿਸ ਕਾਰਨ ਜਿਹੜਾ ਵਿਘਨ ਪੈ ਰਿਹਾ ਹੈ ਕੰਮ ਦੇ ਅੰਦਰ, ਜਿਹੜਾ ਵਿਘਨ ਪੈ ਰਿਹਾ, ਕੰਮ ਲੇਟ ਹੋ ਰਿਹਾ ਬਿਜਲੀ ਆਉਣ ਦਾ। ਅਦਰਵਾਈਜ਼ ਤਾਂ ਅਫਸਰਾਂ ਦਾ ਇਹ ਕਹਿਣਾ ਕਿ ਬਿਜਲੀ ਜਿਹੜੀ ਕੱਲ੍ਹ ਹੀ ਆ ਜਾਣੀ ਸੀ, ਪਰ ਬਰਸਾਤ ਹੋਣ ਕਾਰਨ ਕੰਮ ਥੋੜ੍ਹਾ ਲੇਟ ਹੋ ਗਿਆ। ਫਿਲਹਾਲ ਅਫਸਰ ਅਜੇ ਕਹਿ ਰਹੇ ਆ ਵੀ ਹੁਣ ਵੀ ਜਿਹੜੀ ਸਾਡੀ ਬਿਜਲੀ ਅਫਸਰ ਨਾਲ ਗੱਲ ਹੋਈ ਹੈ, ਉਹ ਕਹਿ ਰਹੇ ਆ ਕਿ ਅੱਜ ਸ਼ਾਮ ਤੱਕ ਬਿਜਲੀ ਆ ਜਾਏਗੀ, ਪਰ ਜਿਸ ਹਿਸਾਬ ਨਾਲ ਆਪਾਂ ਕੰਮ ਦੇਖ ਰਹੇ ਤੇ ਹੋ ਰਿਹਾ, ਨਹੀਂ ਲੱਗਦਾ, ਕਿਉਂਕਿ ਸਾਰੀਆਂ ਤੁਸੀਂ ਦੇਖ ਸਕਦੇ ਤਾਰਾਂ ਹਲੇ ਪੈਣੀਆਂ ਬਾਕੀ ਆ ਤੇ ਬਰਸਾਤ ਵੀ ਪੈ ਰਹੀ ਹੈ ਇਸ ਟਾਈਮ ਤੇ ਹਵਾ ਵੀ ਚੱਲ ਰਹੀ ਹੈ ਤੇ ਨਹੀਂ ਲੱਗ ਰਿਹਾ ਕਿ ਅੱਜ ਲਾਈਟ ਆਵੇਗੀ। ਜੇਕਰ ਮੌਸਮ ਠੀਕ ਹੋ ਜਾਂਦਾ, ਫਿਰ ਉਮੀਦ ਹੈਗੀ ਕਿ ਅੱਜ ਸ਼ਾਮ ਤੱਕ ਲਾਈਟ ਆ ਜਾਏਗੀ, ਪਰ ਮੌਕੇ ਦੇ ਹਿਸਾਬ ਨਾਲ ਨਹੀਂ ਲੱਗ ਰਿਹਾ ਕਿ ਲਾਈਟ ਆਵੇਗੀ। ਕੱਲ੍ਹ ਤੱਕ, ਮੇਰੇ ਹਿਸਾਬ ਨਾਲ ਕੱਲ੍ਹ ਸ਼ਾਮ ਤੱਕ ਲਾਈਟ ਆਉਣ ਦੀ ਉਮੀਦ ਹੈਗੀ ਆ। ਹਾਲਾਂਕਿ ਟਾਵਰ ਖੜ੍ਹੇ ਕਰ ਲਿੱਤੇ ਗਏ, ਦੋ ਟਾਵਰ ਹੈ ਜਿਹੜੇ ਖੜ੍ਹੇ ਕਰੇ ਗਏ ਆ। ਜੇ ਮੈਂ ਤੁਹਾਨੂੰ ਦਿਖਾਉਣਾ ਚਾਹਾਂ ਪਿੱਛੇ, ਜੇ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਟਾਵਰ ਤੇ ਬੰਦਾ ਚੜ੍ਹ ਕੇ ਕੰਮ ਕਰ ਰਿਹਾ ਹੈ। ਆਰਜੀ ਜਿਹੜੇ ਟਾਵਰ ਹੈ, ਕੈਨੇਡੀਅਨ ਟਾਵਰ ਕਹਿ ਰਹੇ ਆ, ਜਿਹੜੇ ਬਿਜਲੀ ਵਿਭਾਗ ਦੇ ਕਰਮਚਾਰੀ ਕਹਿ ਰਹੇ ਆ, ਕੈਨੇਡੀਅਨ ਟਾਵਰ ਹੈ ਇਹ ਜਿਹੜੇ ਲਗਾਏ ਗਏ, ਕਾਫੀ ਮਜ਼ਬੂਤ ਹੈ ਤੇ ਇਹ ਜਿਹੜਾ ਇਹਨਾਂ ਦਾ ਭਾਰ ਹੈ, ਇਹਨਾਂ ਤਾਰਾਂ ਦਾ ਸੈਂਕੜੇ ਕੁਇੰਟਲ ਭਾਰ ਹੈ, ਉਹ ਸਹਾਰ ਸਕਦੇ ਆ। ਦੇਖਣਾ ਹੋਵੇਗਾ ਕਿ ਇਹ ਜ਼ੀਰਕਪੁਰ ਨੂੰ ਬਿਜਲੀ ਕਦੋਂ ਮਿਲਦੀ ਹੈ। ਲੇਕਿਨ 3 ਦਿਨ ਹੋ ਗਏ ਇਹ ਬਿਜਲੀ ਗਏ ਹੋਏ ਨਹੀਂ ਤੇ ਪਾਣੀ ਦੀ ਸਮੱਸਿਆ, ਬਿਜਲੀ ਦੀ ਸਮੱਸਿਆ ਨਾਲ ਪਾਣੀ ਦੀ ਸਮੱਸਿਆ ਜਿਹੜੀ ਗੰਭੀਰ ਸਮੱਸਿਆ ਪੈਦਾ ਹੋਈ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਖਤਮ ਹੋ ਗਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਨਗਰ ਕੌਂਸਲ ਦੁਆਰਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਬੜੇ ਤਰਾਹੀ ਤਰਾਹੀ ਕਰ ਰਹੇ ਲੋਕ। ਹਾਲਾਂਕਿ ਨਗਰ ਕੌਂਸਲ ਨੂੰ ਚਾਹੀਦਾ ਸੀ ਕਿ ਉਹ ਪਾਣੀ ਦੇ ਟੈਂਕਰਾਂ ਦਾ ਪ੍ਰਬੰਧ ਕਰੇ ਤਾਂ ਕਿ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ, ਪਰ ਉਹਨਾਂ ਵੱਲੋਂ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਲੋਕ ਆਪਣੇ ਵੱਲੋਂ ਹੀ ਪਾਣੀ ਦਾ ਪ੍ਰਬੰਧ ਕਰ ਰਹੇ ਆ। ਤੇ ਦੇਖਦੇ ਹਾਂ ਲਾਈਟ ਕਦ ਆਉਂਦੀ ਹੈ, ਪਲ ਪਲ ਦੇ ਤੁਹਾਨੂੰ ਦੱਸਾਂਗੇ ਜਿੰਨੇ ਵੀ ਜਦੋਂ ਵੀ ਲਾਈਟ ਆਉਣ ਦੀ ਆਸ ਹੋਵੇਗੀ। ਜ਼ੀਰਕਪੁਰ ਤੋਂ PB 70 ਲਈ ਵਿੱਕੀ ਪੁਆਧ। ਅਸੀਂ ਇਸ ਬਾਰੇ ਵਿਭਾਗ ਦੇ ਜਿਹੜੇ ਐਕਸੀਅਨ ਸਾਹਿਬ ਹੈ, HS Oberoi ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ।
ਸਰ, ਇਹ ਜਿਹੜੀ ਲਾਈਟ ਆ ਆਪਣੀ, ਇਹ ਕਦ ਤੱਕ ਆਉਣ ਦੀ ਉਮੀਦ ਹੈ ਜੀ?
ਇਹ ਅੱਜ ਸ਼ਾਮ ਨੂੰ ਅਸੀਂ ਰਿਸਟੋਰ ਕਰਕੇ ਜਾਵਾਂਗੇ। ਕੱਲ ਰਾਤ ਨੂੰ ਹੋ ਜਾਣੀ ਸੀ, ਲੇਕਿਨ ਇਹ ਬਾਰਿਸ਼ ਦੇ ਕਰਕੇ ਸਾਰਾ ਕੰਮ ਨੁਕਸਾਨ ਹੋ ਗਿਆ। ਇੱਕ ਦੋ ਸਾਡੇ ਵਰਕਰ ਨੂੰ ਇੰਜਰੀ ਵੀ ਹੋਈ ਹੈ।
ਜੀ।
ਇੱਕੋ ਦਮ ਸਲਿੱਪ ਹੋ ਗਿਆ ਸਾਰਾ ਕੁਝ ਤੇ ਜ਼ਿਆਦਾ ਮਿੱਟੀ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਕੰਮ, ਨਵੇਂ ਟਾਵਰਾਂ ਦਾ ਕੰਮ ਹੈ, ਨਹੀਂ ਹੋ ਪਾਇਆ।
ਜੀ ਜੀ।
ਲੇਕਿਨ ਅਸੀਂ ਸਵੇਰ ਤੋਂ ਫਿਰ ਦੁਬਾਰਾ ਕੰਮ ਸ਼ੁਰੂ ਕਰਤਾ ਹੈ ਤੇ ਅੱਜ ਰਾਤ ਤੱਕ ਅਸੀਂ ਸਪਲਾਈ ਦੇ ਦਾਂਗੇ।
ਸਰ, ਇਹ ਜਿਹੜੇ ਟੈਂਪਰੇਰੀ ਪਿੱਲਰ ਲੱਗ ਰਹੇ ਆ, ਇਹ ਕਿੰਨੀ ਕੁ ਦੇਰ ਚ ਹੁਣ, ਮਤਲਬ ਘੰਟਾ 2 ਘੰਟਾ ਸ਼ਾਮ ਤੱਕ ਲੱਗ ਜਾਣੇ ਜੀ?
ਇਹੀ ਕਰ ਰਹੇ ਹਾਂ ਪਹਿਲਾਂ ਅਸੀਂ। ਇਹ these are basically emergency restoration system, ER towers ਇਹਨਾਂ ਨੂੰ ਕਹਿੰਦੇ ਆ ਅਸੀਂ।
ਇਹ ਕੈਨੇਡੀਅਨ ਕੰਪਨੀ ਦੇ ਟਾਵਰ?
ਹਾਂਜੀ, ਇਹ ਬੜੇ ਸਟੇਟ ਆਫ ਆਰਟ ਹੈ ਆਪਣੇ ਆਪ 'ਚ ਹੀ। ਇਸੀ ਲਈ ਹੈ ਕਿ ਲੋਕਾਂ ਨੂੰ ਜਲਦੀ ਤੋਂ ਜਲਦੀ ਸਪਲਾਈ, ਕਿਉਂਕਿ ਸਾਡਾ ਜਿਹੜਾ ਭਬਾਤ ਏਰੀਆ ਹੈ ਤੇ ਉਸ ਦੇ ਨਾਲ ਹੀ ਬਲਟਾਣਾ, ਰਾਮਗੜ੍ਹ ਪੁੱਡਾ, ਇਹਦੇ 'ਚ ਲੋਡ ਜ਼ਿਆਦਾ ਹੈ, ਲੋਕ ਵਸਨੀਕ ਜ਼ਿਆਦਾ ਹੈ, 100 ਮੈਗਾਵਾਟ ਦੇ ਕਰੀਬ ਲੋਡ ਹੈ।
ਜੀ।
ਵੈਸੇ ਤਾਂ ਅਸੀਂ ਬੈਕ ਫੀਡ ਦੇ ਥਰੂ ਇੱਕ ਇੱਕ ਘੰਟਾ ਸਪਲਾਈ ਦੇ ਰਹੇ ਹਾਂ ਲੋਕਾਂ ਨੂੰ, ਲੇਕਿਨ ਉਹ ਪੂਰੀ ਨਹੀਂ ਹੋ ਪਾ ਰਹੀ। ਉਹਦੇ ਲਈ ਇਹ ਹੈ ਕਿ ਪਾਣੀ ਦੀ ਐਸੈਂਸ਼ੀਅਲ ਸਰਵਿਸਿਜ਼ ਮਿਲ ਜਾਣ।
ਜੀ।
ਤੇ ਉਮੀਦ ਹੈ ਅੱਜ ਰਾਤ ਤੱਕ ਅਸੀਂ ਇਹ ਸਪਲਾਈ ਰਿਸਟੋਰ ਕਰ ਦਾਂਗੇ।
ਤੇ ਜਿਹੜੀ ਦੂਜੇ ਪਾਸੋਂ ਸਪਲਾਈ ਆ ਰਹੀ ਹੈ ਜੀ, ਇਹ ਕਿੱਥੋਂ ਆ ਰਹੀ ਹੈ ਜੀ ਪਿੰਡਾਂ ਨੂੰ ਜੀ?
ਪਿੰਡਾਂ ਨੂੰ ਨਹੀਂ, ਅਸੀਂ ਕੁਛ ਐਰੋ ਸਿਟੀ ਏਰੀਆ ਚੋਂ ਪਾਏ ਆ ਪਿੰਡਾਂ ਨੂੰ ਸਪਲਾਈ। ਅਸੀਂ ਐਰੋ ਸਿਟੀ ਤੋਂ ਇੱਕ ਫੀਡਰ ਪਾਇਆ।
ਜੀ।
ਤੇ ਟਰਾਈ ਕਰ ਰਹੇ ਹਾਂ ਅਸੀਂ ਸਭ ਨੂੰ ਹੀ ਬਿਜਲੀ ਦੇ ਦਈਏ, ਕਿਉਂਕਿ ਬਿਜਲੀ ਅੱਜ ਦੇ ਟਾਈਮ 'ਚ ਜ਼ਰੂਰਤ ਹੈ।
ਮੇਨ ਪਾਣੀ ਦੀ ਪ੍ਰੋਬਲਮ ਹੋ ਰਹੀ ਹੈ ਜੀ।
ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਉਹ ਅਸੀਂ ਐਮਸੀ ਵਾਲਿਆਂ ਨਾਲ ਵੀ ਡਿਸਕਸ ਹੋ ਗਿਆ। ਐਮਸੀ ਵਾਲੇ ਵੀ ਜਦੋਂ ਅਸੀਂ ਇੱਕ ਇੱਕ ਘੰਟਾ ਏਰੀਆ 'ਚ ਛੱਡ ਰਹੇ ਹਾਂ, ਉਹਨਾਂ ਨੂੰ ਕਿਹਾ ਉਸ ਦੌਰਾਨ ਆਪਣੇ ਟਿਊਬਵੈੱਲ ਚਲਾਉਣ, ਤਾਂ ਕਿ ਲੋਕਾਂ ਨੂੰ ਕਿਸੇ ਸਮੱਸਿਆ ਤੋਂ ਦਿੱਕਤ ਤਾਂ ਹੈਗੀ ਹੈ ਜੀ।
ਜੀ। ਜੀ ਜੀ।
ਇਹ ਜਿਹੜਾ ਸਾਈਕਲੋਨ ਟਾਈਪ ਜਿਹੜਾ ਵਿੰਡ ਆਈ ਹੈ, ਇਹ ਸਾਰੇ ਇਸੀ ਏਰੀਏ 'ਚ ਆਈ ਹੈ।
ਜੀ।
ਤਿੰਨ ਟਾਵਰ ਤੋਂ ਇਲਾਵਾ ਕਾਫੀ ਇੱਥੇ ਪੇੜ ਤੁਸੀਂ ਆਸ-ਪਾਸ ਦੇਖੇ ਹੋਗੇ ਹੋ।
ਜੀ, ਹਾਂਜੀ।
ਉਧਰ ਵੀ ਸਫੈਦੇ ਵੱਡੇ ਵੱਡੇ ਗਿਰ ਗਏ ਹੈ।
ਜੀ ਜੀ ਜੀ।
ਇਹ ਨੈਚੁਰਲ ਕਲੈਮਿਟੀ, ਅਸੀਂ ਤਾਂ ਲੋਕਾਂ ਨੂੰ ਕਵਾਂਗੇ ਅਸੀਂ ਉਹਨਾਂ ਦੇ ਨਾਲ ਆ ਤੇ ਉਹ ਵੀ ਸਾਡੇ ਨਾਲ।
ਇਹ ਗਿਰਨ ਦਾ ਸਰ ਬੇਸਿਕਲੀ ਕਾਰਨ ਕੀ ਰਿਹਾ ਹੋਣਾ ਜੀ? ਕਿਉਂਕਿ ਕਾਫੀ ਵੱਡੇ ਟਾਵਰ ਹੈ ਜੀ ਇਹ ਜੀ, ਇੱਕ ਵਿੰਡ ਨਾਲ ਗਿਰਨ ਦਾ ਕਿਆ ਕੋਈ ਖਾਸ ਕਾਰਨ ਹੈ ਜੀ ਇਹਨਾਂ ਦਾ?
ਇਹਦਾ ਕਾਰਨ ਇਹੀ ਹੈ ਕਿ ਜਦੋਂ ਇਹ ਵਿੰਡ ਪ੍ਰੈਸ਼ਰ ਜਦੋਂ ਜ਼ਿਆਦਾ ਹੋ ਜੇ ਤਾਂ ਇਹ ਨਹੀਂ ਸਹਾਰ ਪਾਉਂਦੇ। ਜੇ ਬਹੁਤ ਹੀ ਅਨਐਕਸਪੈਕਟਡ ਹਾਈ ਵਿੰਡ ਪ੍ਰੈਸ਼ਰ ਸੀਗਾ ਇਹਦੇ 'ਚ ਤੇ ਸਾਈਕਲੋਨ ਟਾਈਪ ਸੀਗੀ, ਟੀਨਾਂ ਉੱਡ ਗਈਆਂ ਉਧਰ ਮਕਾਨਾਂ ਦੀਆਂ, ਹੋਰ ਚੀਜ਼ ਹੋ ਗਏ ਤੇ ਉਸ ਤੋਂ ਖੇਤਾਂ 'ਚ ਪਾਣੀ ਦਿੱਤਾ ਹੋਇਆ ਸੀਗਾ।
ਅੱਜ ਤਾਂ ਸਾਨੂੰ ਮਾੜਾ ਪਤਾ ਲੱਗਿਆ ਕਿ ਜਿਹੜੇ ਇਹ ਟਾਵਰ ਜੰਗ ਲੱਗੀ ਸੀ ਕਹਿੰਦੇ ਨੀਚੇ, ਇਹੋ ਜਿਹਾ ਕੋਈ ਕਾਰਨ ਹੈਗਾ ਜੀ?
ਖੇਤਾਂ ਦੇ ਵਿੱਚ ਪਾਣੀ ਵੀ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ, ਕਿਉਂਕਿ ਆਸ-ਪਾਸ ਤੋਂ ਮਿੱਟੀ ਹਟਾ ਲਿੱਤੀ ਜਾਂਦੀ ਹੈ ਟਾਵਰ ਦੇ ਆਸ-ਪਾਸ ਤੋਂ।
ਜੀ। ਜੀ।
ਤੇ ਉਹ ਮਿੱਟੀ ਪਹਿਲਾਂ ਅਸੀਂ ਲਗਾਈ ਹੁੰਦੀ ਹੈ ਤੇ ਕੰਟੀਨਿਊਸ ਪ੍ਰੋਸੈਸ ਹੈ।
ਜੀ।
ਸਰ, ਜਿਹੜੇ ਪਿੱਲਰ ਹੁਣ ਗਿਰੇ ਹੋਏ ਆ, ਇਹ ਕਦ ਤੱਕ ਖੜੇ ਹੋਣ ਦੀ ਉਮੀਦ ਹੈ?
ਇਹ ਕੱਲ ਸ਼ਾਮ ਤੱਕ।
ਕੱਲ੍ਹ ਸ਼ਾਮ ਤੱਕ।
ਕੱਲ੍ਹ ਸ਼ਾਮ।
ਤੇ ਉਸ ਤੋਂ ਬਾਅਦ ਜਦ ਬਿਜਲੀ ਰੀਸਟੋਰ ਕਰਾਂਗੇ ਸਰ?
ਨਹੀਂ, ਨਾਰਮਲ ਰਿਸਟੋਰ ਕਰ ਦਿੰਦੇ ਅਸੀਂ। ਇਹ ਡਬਲ ਸਰਕਟ ਲਾਈਨ ਹੈ, ਇੱਕ ਸਰਕਟ ਇਹਨਾਂ ਤੇ ਹੀ ਚੱਲਦਾ ਰਹੇਗਾ। ਇਹ ਜਿਹੜੇ ਐਮਰਜੈਂਸੀ ਰੈਸਕਿਊ ਟਾਵਰ ਹੈ, ਇੱਕ ਸਰਕਟ ਇਹਨਾਂ ਤੇ ਚੱਲੇਗਾ, ਇੱਕ ਉਹਦੇ ਤੇ ਚੱਲੇਗਾ ਤੇ ਹਫਤਾ 10 ਦਿਨ ਜਦੋਂ ਸਭ ਕੁਝ ਨਾਰਮਲ ਹੋ ਜਾਏਗਾ, ਫਿਰ ਅਸੀਂ ਲੋਡ ਸ਼ਿਫਟ ਕਰਾਂਗੇ।
ਇਹ ਜਿਹੜੇ ਨੀਚੇ ਜਿਹੜੀ ਬੇਸ ਪਾਇਆ ਜੀ, ਇਹ ਨਵਾਂ ਪਾਇਆ ਕਿ ਪੁਰਾਣੇ ਵਾਲੇ ਤੇ ਹੀ ਹੈ ਜੀ?
ਨਹੀਂ, ਇਹ ਤਾਂ ਐਮਰਜੈਂਸੀ ਜਿਹੜਾ ਰੈਸਕਿਊ ਸਿਸਟਮ।